ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਤੇ ਅੱਜ ਦੀ ਜਿਹੜੀ ਸੜਕਾਂ ਦੇ ਵਿਕਾਸ ਦੇ ਕੰਮ ਕਰਨ ਦੀ ਜਿਹੜੀ ਗੱਲ ਕਰਾਂਗੇ, ਤੇ ਆਹ ਦੇਖੋ ਜੀ, ਟਾਂਗਰਾ ਵਿਖੇ ਨਵਾਂ ਪੁਲ ਬਣਿਆ ਤੇ ਨਵਾਂ ਪੁਲ ਬਣਨ ਦੇ ਉੱਤੇ ਜਿਹੜਾ ਪ੍ਰੀਮਿਕਸ ਪਾਇਆ, ਠੀਕ ਹੈ ਜੀ, ਆਹ ਸੜਕ ਦੇ ਉੱਤੇ। ਉਹ ਇੱਥੇ ਮਾੜੀ ਬਾਰਿਸ਼ ਪੈਣ ਦੇ ਬਾਅਦ ਵਿੱਚ ਇਹ ਸਾਰੀ ਸੜਕ ਖਿੱਲਰ ਗਈ ਤੇ ਇਹਦੇ ਉੱਤੇ ਟੋਏ ਪੈਣੇ ਸ਼ੁਰੂ ਹੋ ਗਿਆ। ਦੇਖੋ, ਇੱਥੋਂ ਇਹ ਸਾਫ਼ ਨਜ਼ਰ ਆਉਂਦਾ ਕਿ ਇਹਦੀ ਹੇਠਲੇ ਪੱਧਰ ਦੇ ਉੱਤੇ ਜਦੋਂ ਪ੍ਰੀਮਿਕਸ ਪਾਈ ਹੋਈ ਹੈ, ਇਹਦੇ ਉੱਤੇ ਜਿੱਦਾਂ ਪੰਪ ਦੇ ਨਾਲ ਘੱਟੇ ਦੀ ਸਫਾਈ ਕਰਦੇ ਨਾ, ਉਹ ਸਫਾਈ ਨਹੀਂ ਹੋਈ। ਇਸ ਕਰਕੇ ਪਾਣੀ ਬਾਰਿਸ਼ ਉੱਤੋਂ ਦੀ ਹੋਣ ਕਰਕੇ ਤੇ ਪਾਣੀ ਵਿੱਚ ਰਿੱਝ ਗਿਆ ਤੇ ਫੁੱਲ ਕੇ ਜਿਹੜੀ ਆ ਉਹ ਸਾਰੀ ਸੜਕ ਬਾਹਰ ਨੂੰ ਆ ਗਈ। ਘਟੀਆ ਕਿਸਮ ਦਾ ਕੰਮ ਕੀਤਾ ਗਿਆ, ਘਟੀਆ ਪੱਧਰ ਦਾ ਕੰਮ ਕੀਤਾ ਗਿਆ। ਇਹ ਦੇਖ ਲਓ ਸਾਰੀ ਆਹ ਕਿਸ ਤਰ੍ਹਾਂ ਵਿੱਚ ਲੁੱਕ ਦੇ ਤਰੇੜਾਂ ਪੈ ਜਾਣੀਆਂ, ਠੀਕ ਆ ਜੀ। ਤੇ ਆਹ ਜਿਹੜੀ ਆ, ਆਹ ਸਾਰੀ ਲੁੱਕ ਖਿੱਲਰਦੀ ਨਜ਼ਰ ਆਉਂਦੀ ਆ, ਇਹ ਦੇਖ ਲਓ। ਇਹ ਮੈਂ ਗੱਲ ਕਰਾਂਗਾ ਤੇ ਇਹ ਵੀ ਆਪਣੇ ਵਿਚਾਰ ਦੱਸਣਗੇ ਇਹ ਸੜਕ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਉਹਦੇ ਉੱਤੇ ਆਪਣਾ ਤੁਸੀਂ ਮੈਨੂੰ ਇਸ ਬਾਰੇ ਆਪਾਂ ਸੜਕ ਬਾਰੇ ਕੀ ਕਹਿਣਾ ਚਾਹੁੰਦੇ? ਆਪਣਾ ਨਾਂ ਕੀ ਭਾਜੀ?
ਮੈਂ ਨਰਿੰਦਰ ਸਿੰਘ ਮੁਛਲ ਬੋਲ ਰਿਹਾ ਜੀ।
ਹਾਂਜੀ।
ਇਹ ਜਿਹੜੀ ਸੜਕ ਬਣੀ ਟਾਂਗਰੇ ਅੱਡੇ ਦੇ ਵਿੱਚ ਪੁਲ ਬਣਿਆ ਜਿਹੜਾ ਜੀ, ਬਿਲਕੁਲ ਖਸਤਾ ਹਾਲਾਤ ਦੇ ਨਾਲ ਬਣਾਇਆ ਗਿਆ, ਮਟੀਰੀਅਲ ਬਹੁਤ ਮਾੜਾ ਲਾਇਆ ਗਿਆ। ਇੱਕ ਦਿਨ, ਦੋ ਦਿਨ ਨਹੀਂ ਚੱਲੀ ਇਹਦੀ ਸਰਵਿਸ ਤੇ ਸੜਕ ਬਹੁਤ ਥਾਵਾਂ ਤੋਂ ਬਿਲਕੁਲ ਉਖੜ ਬੜੀ ਹੋ ਗਈ ਆ, ਬੜੇ ਟੋਏ ਪੈ ਗਏ ਆ। ਇਹਦਾ ਕੋਈ ਹੱਲ ਲੱਭਣਾ ਚਾਹੀਦਾ ਕਿ ਠੇਕੇਦਾਰ ਮਟੀਰੀਅਲ ਸਹੀ ਨਹੀਂ ਲਾ ਰਿਹਾ, ਕਿਉਂ ਨਹੀਂ ਲੱਗ ਰਿਹਾ? ਇੰਨੀ ਭ੍ਰਿਸ਼ਟਾਚਾਰ ਨੂੰ ਖਤਮ ਕਰ ਰਿਹਾ ਆ।
ਇਹ ਸੜਕ ਬਣੀ ਨੂੰ ਕੁੱਲ ਕਿੰਨੇ ਕੁ ਦਿਨ ਹੋ ਗਏ ਸਰ?
ਅਜੇ 2 ਦਿਨ ਹੀ ਚੱਲਿਆ ਜੀ, 2 ਦਿਨ ਹੀ ਚੱਲੀ ਆ ਇੱਧਰ, ਤੇ ਕੱਲ੍ਹ ਦਾ ਫੇਰ ਬੰਦ ਕੀਤਾ, ਇਹ ਸਾਈਡ ਬੰਦ ਕੀਤੀ ਆ, ਦੂਜੀ ਜੰਡਿਆਲੇ ਤੋਂ ਰਈਆ ਚੱਲ ਰਹੀ ਆ। ਇਹ ਰਈਏ ਤੋਂ ਜੰਡਿਆਲਾ ਜਿਹੜਾ ਇਹ ਇਹਨਾਂ ਨੇ ਬੰਦ ਕੀਤਾ ਇੱਥੋਂ ਪੁਲ ਤੋਂ।
ਆਪਾਂ ਇਹਦੇ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਇਹ ਹੈ ਤਾਂ
ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਮਟੀਰੀਅਲ ਸਹੀ ਲਵਾਵੇ, ਜੋ ਕੁਝ ਵੀ ਠੇਕੇਦਾਰ ਨੂੰ ਪੁੱਛਿਆ ਜਾਵੇ, ਕਿਉਂਕਿ ਕਿਉਂ ਮਟੀਰੀਅਲ ਏਡੀ ਛੇਤੀ ਮਾੜਾ ਲੱਗਾ ਤੇ ਹੁਣੇ ਹੀ ਟੁੱਟ ਗਈ ਆ।
ਜੀ ਇਸ ਕਰਕੇ ਗੱਲ ਕਰਦੇ ਹਾਂ ਜੀ, ਨੈਸ਼ਨਲ ਹਾਈਵੇ ਦਾ ਸੜਕ ਆ ਤੇ ਇਹਦੇ ਵਿੱਚ ਜਿਹੜਾ ਇਹ ਕੰਪਨੀ ਨੇ ਕੰਮ ਕੀਤਾ, ਕਹਿੰਦੇ ਵੀ ਤਸੱਲੀ ਬਖਸ਼ ਕੰਮ ਕਰਦੀਆਂ ਨੇ ਕੰਪਨੀਆਂ, ਤੇ ਇਹ ਜਿਹੜੀ ਵੀ ਕੰਪਨੀ ਨੇ ਕੰਮ ਕੀਤਾ, ਜੋ ਅਸੀਂ ਨਾਂ ਤੇ ਜਾਣਦੇ ਨਹੀਂ, ਪਰ ਅਸਲੀਅਤ ਸਾਹਮਣੇ ਲਿਆ ਰਹੇ ਹਾਂ, ਕਿਉਂਕਿ ਕੰਮ ਦੀ ਜਿਹੜੀ ਕੁਆਲਿਟੀ ਆ ਉਹ ਕਿਸ ਤਰ੍ਹਾਂ ਦੀ ਆ। ਤੇ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ, ਕੀ ਇਹਦੇ ਵਿੱਚ ਭ੍ਰਿਸ਼ਟਾਚਾਰ ਨਹੀਂ? ਜੇਕਰ ਥੱਲਿਓਂ ਸਫਾਈ ਨਹੀਂ ਚੰਗੀ ਤਰ੍ਹਾਂ ਕੀਤੀ, ਉਹਦੇ ਵਿੱਚ ਵੀ ਭ੍ਰਿਸ਼ਟਾਚਾਰ ਹੀ ਆ, ਉਸ ਨੂੰ ਵੀ ਅਸੀਂ ਭ੍ਰਿਸ਼ਟਾਚਾਰ ਹੀ ਕਹਿ ਸਕਦੇ ਹਾਂ। ਕੋਈ ਵੀ ਇਹ ਤੇ ਅੱਖਾਂ ਮੀਟ ਕੇ ਵੀ ਬੰਦਾ ਵੇਖ ਲੇ, ਉਹ ਵੀ ਕਹਿ ਸਕਦਾ ਇਹਦੇ ਵਿੱਚ ਭ੍ਰਿਸ਼ਟਾਚਾਰ ਆ ਤੇ ਘਟੀਆ ਕੰਮ ਹੋਣਾ। ਤੇ ਆ ਕੰਮ ਦੀ ਜਿਹੜੀ ਪਿੱਛਾਂ ਥੱਲਿਓਂ ਵੀ ਕਟਾਈ ਆ ਆਪਦੀ ਚੰਗੀ ਤਰ੍ਹਾਂ ਨਹੀਂ ਹੋਈ, ਜਿਹੜੀ ਇਹ ਬਹਿਣ ਕਰਕੇ ਦੱਬੀ ਜਾਣ ਕਰਕੇ ਸਾਰੀ ਸੜਕ ਜਿਹੜੀ ਹੈ ਖਿੱਲਰ ਚੁੱਕੀ ਹੈ। ਤੇ ਇਹ ਜਲਦੀ ਹੀ ਬਾਕੀ ਸੜਕ ਵੀ ਹੋਰ ਵੀ ਖਿੱਲਰ ਸਕਦੀ ਹੈ। ਜੇ ਹੋਰ ਬਾਰਿਸ਼ ਹੋ ਗਈ ਤਾਂ ਹੋਰ ਸੜਕ ਦੀ ਜਦੋਂ ਆਵਾਜਾਈ ਜ਼ਿਆਦਾ ਹੋਈ ਤੇ ਹੋਰ ਜ਼ਿਆਦਾ ਖਿੱਲਰੇਗੀ। ਇਹ ਇੱਥੇ ਸਰਕਾਰ ਪਾਸੋਂ ਮੰਗ ਕਰਦੇ ਹਾਂ, ਅਜਿਹੇ ਜਿਹੀਆਂ ਕੰਪਨੀਆਂ ਦੇ ਉੱਤੇ ਸ਼ਿਕੰਜਾ ਜ਼ਰੂਰ ਕੱਸਣਾ ਚਾਹੀਦਾ। ਇਸ ਤੋਂ ਅੱਗੇ ਵੀ ਪੁਲ ਦੇ ਹੇਠਲੇ ਬੰਨੇ ਵੀ ਪੋਜੀਸ਼ਨ ਥੋੜ੍ਹੀ ਜਿਹੀ ਇਸ ਤਰ੍ਹਾਂ ਦੀ, ਉਹ ਵੀ ਲਵਾਂਗੇ ਅੱਗੇ ਜਾ ਕੇ ਤੇ ਅਗਲੀ ਹਾਲਤ ਦੇਖਦੇ ਹਾਂ, ਫਿਰ ਆਪ ਜੀ ਦੇ ਸਾਹਮਣੇ ਲੈ ਕੇ ਆਉਂਦੇ ਹਾਂ। ਫਿਰ ਇਹ ਟਾਂਗਰਾ ਪੁਲ ਦੇ ਉਤਰਦਿਆਂ ਅਸੀਂ ਇਸ ਦੀ ਪੋਜੀਸ਼ਨ ਦਿਖਾਉਂਦੇ ਹਾਂ। ਦੇਖੋ ਜੀ, ਆ ਸਾਫ਼ ਨਜ਼ਰ ਆਉਂਦਾ ਕੁਆਲਿਟੀ ਦਾ ਕੰਮ ਕੀਤਾ ਹੁੰਦਾ ਤੇ ਅੱਗੇ ਵੀ ਆ ਸਕਦਾ ਹੈ। ਇੱਥੇ ਹੀ ਉਹਨਾਂ ਨੇ ਉਹਦੀ ਜਿਹੜੀ ਪੀਸੀ ਪਾਉਣੀ ਬੰਦ ਕਰ ਦਿੱਤੀ। ਤੇ ਆਹ ਦੇਖੋ, ਕੋਈ ਸਾਫ਼ ਸਫਾਈ ਨਹੀਂ ਇਹਨਾਂ ਨੇ ਕੀਤੀ। ਸੜਕ ਵਾਲਿਆਂ ਦਾ ਫਰਜ਼ ਬਣਦਾ ਕਿ ਸਾਰੀ ਸਾਫ਼ ਸਫਾਈ ਕੀਤੀ, ਲੋਕਾਂ ਨੂੰ ਸੁਰੱਖਿਅਤ ਰਸਤਾ ਦਿੱਤਾ ਜਾਵੇ। ਤੇ ਇਹ ਰਸਤਾ ਜਿਹੜਾ ਹੈ, ਇਹਦੀ ਪੋਜੀਸ਼ਨ ਬਹੁਤ ਮਾੜੀ ਤੇ ਆ ਕੰਮ ਜਿਹੜਾ ਸੜਕ ਦੇ ਆਸੇ ਪਾਸੇ ਸ਼ੁਰੂ ਕੀਤਾ ਆ ਜੀ। ਤੇ ਟ੍ਰੈਫਿਕ ਦਾ ਜਮ੍ਹਾਂ ਹੋਣਾ, ਭਾਰੀ ਮੁਸ਼ਕਲਾਂ ਦਾ ਸਾਹਮਣਾ ਹੋਊਗਾ ਸਿਰਫ ਰੋਡ ਦੀ ਖਿੱਲਰਨ ਕਰਕੇ। ਤੇ ਇਹਦੇ ਵਿੱਚ ਇਹ ਮੁਸ਼ਕਲ ਹੋ ਰਹੀ ਆ। ਤੇ ਇਹ ਵਿੱਚ ਸਰਕਾਰ, ਪੰਜਾਬ ਸਰਕਾਰ ਨੂੰ ਵੀ ਇਹਦੇ ਵਿੱਚ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡੇ ਪੰਜਾਬ ਦੀ ਬਿਹਤਰ ਆ, ਭਾਵੇਂ ਇਹ ਸੈਂਟਰ ਗੌਰਮੈਂਟ ਦਾ ਕੰਮ ਆ, ਸਾਡੇ ਮੰਤਰੀ ਸਰਦਾਰ ਭਜਨ ਸਿੰਘ ਜੀ, ETO ਸਾਹਿਬ, ਇਹਨਾਂ ਨੂੰ ਵੀ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਆ ਕਿੰਨੀ ਮੁਸ਼ਕਲ ਹੋਈ, ਉਹ ਸੜਕ ਭੁਰਨ ਕਰਕੇ ਸਾਰੀ ਟ੍ਰੈਫਿਕ ਥੱਲਿਓਂ ਦੀ ਆਈ। ਇਹ ਇਸ ਕਰਕੇ ਉੱਥੋਂ ਕੀਤੀ ਗਈ ਕਿ ਕਿਤੇ ਸੜਕ ਜ਼ਿਆਦਾ ਸਾਰੀ ਨਾ ਨਿਕਲ ਜੇ। ਜੇਕਰ ਇਹੋ ਟ੍ਰੈਫਿਕ ਚੱਲੇ ਤੇ ਸਾਰੀ ਸੜਕ ਖਿੱਲਰ ਸਕਦੀ ਹੈ, ਸਾਰੀ ਦੀ ਸਾਰੀ। ਉਹ ਆਪਾਂ ਇਹ ਕੀ ਕਹਿਣਾ ਚਾਹੁੰਦੇ ਆ?
ਉਹ ਇਹਨਾਂ ਕੁੜੀਆਂ ਵਾਲਿਆਂ ਨੂੰ ਸ਼ਰਮ ਲਾਈ ਵੀ ਆ ਪੁਲ ਹੀ ਚਾਲੂ ਕਰ ਲਓ ਜੇ ਆਹ ਬਣਾਉਣ ਡਏ ਜੋ ਤੇ।
ਦੇਖੋ ਰਾਹਗੀਰਾਂ ਨੂੰ ਕਿੰਨੀ ਮੁਸ਼ਕਲ ਹੋਈ ਆ ਤੇ ਸਾਰੇ ਬੋਲਦੇ ਨੇ। ਠੀਕ ਆ ਜੀ।
ਬਹੁਤ ਜ਼ਿਆਦਾ ਜਾਮ ਆ ਬਾਬਾ ਜੀ, ਬਹੁਤ ਜ਼ਿਆਦਾ।
ਤੇ ਇਹਦੇ ਬਾਰੇ ਸਥਿਤੀ ਦਾ ਜਿਹੜਾ ਉਹ ਜਾਇਜ਼ਾ ਲੈ ਰਿਹਾ, ਸਾਰੇ ਦੱਸ ਰਹੇ ਨੇ ਕਿ ਆ ਜੇ ਵਿਕਾਸ ਕਾਰਜਾਂ ਦੀ ਹਾਲਤ, ਨਵੀਂ ਸੜਕ ਦਾ ਇਹ ਹਾਲ ਹੋ ਜੇ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜੇ, ਤੇ ਫਿਰ ਆਪਾਂ ਕੀ ਕਹਿ ਸਕਦੇ ਹਾਂ ਇਹਦੇ ਵਿੱਚ। ਸੋ ਆ ਦੇਖੋ ਕਿੰਨੀ ਟ੍ਰੈਫਿਕ ਚੱਲ ਰਹੀ ਆ, ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਕਸਬਾ ਟਾਂਗਰਾ, ਨੈਸ਼ਨਲ ਹਾਈਵੇ ਰੋਡ, ਨਵੇਂ ਸਾਰੀ ਰੋਡ ਇਹ ਸੜਕ ਚੱਲੀ ਸੀ ਤੇ ਉਧਰਲਾ ਬੰਨਾ ਵੀ ਚੱਲਦਾ, ਦੋਨੋਂ ਪਾਸੇ ਪੁਰ ਚੁੱਕੀ ਆ, ਉਧਰੋਂ ਥੋੜ੍ਹੀ ਆ, ਇੱਧਰ ਜ਼ਿਆਦਾ ਆ। ਦੇ ਕਾਰਨ ਕਰਕੇ ਥੱਲੇ ਦੀ ਸਾਰੀ ਟ੍ਰੈਫਿਕ ਆ ਰਹੀ ਆ। Lok Awaz Sukhdev Singh ਲੋਕਾਂ ਦੀ ਆਵਾਜ਼ ਬਣ ਕੇ ਹੌਸਲੇ ਬੁਲੰਦ ਰੱਖ ਕੇ ਲੋਕਾਂ ਦੀ ਆਵਾਜ਼, ਲੋਕਾਂ ਦੇ ਮਸਲੇ ਜਿਹੜੇ ਆ ਸਾਹਮਣੇ ਲੈ ਕੇ ਆਣੇ ਆ। ਇੱਥੇ ਸਮਾਪਤੀ ਕਰਦਾ, ਨਵੀਂ ਵੀਡੀਓ ਲੈ ਕੇ ਫਿਰ।